ਅੱਜ ਬਣਾਵਾਂਗੇ ਜੀ ਪੰਜਾਬੀ ਸਟਾਈਲ masala khichdi. ਜਦੋਂ ਵੀ ਕਦੇ ਹਲਕਾ ਫੁਲਕਾ ਖਾਣ ਦਾ ਮਨ ਕਰੇ ਨਾ, ਜਾਂ ਖਾ ਖਾ ਕੇ ਅੱਕ ਚੁੱਕੇ ਹਾਂ, ਤੇ masala khichdi ਬਣਾਓ। ਤੇ ਇਹ ਆਪਾਂ ਬਹੁਤ ਸਾਰੀਆਂ ਸਬਜ਼ੀਆਂ ਪਾ ਕੇ ਬਣਾਵਾਂਗੇ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਜੀ, ਨਾਲ ਹੀ ਬਹੁਤ ਹੈਲਥੀ ਵੀ ਹੁੰਦੀ ਹੈ। ਪੂਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਚਲੋ ਜੀ, ਖਿਚੜੀ ਬਣਾਉਣੀ ਸ਼ੁਰੂ ਕਰਦੇ ਹਾਂ। ਖਿਚੜੀ ਬਣਾਉਣ ਲਈ ਇੱਥੇ ਮੈਂ ਲਿਆ ਜੀ 1 ਕੱਪ ਬਾਸਮਤੀ ਚੌਲ। ਤੁਸੀਂ ਘਰ ਦੇ ਵਿੱਚ ਜਿਹੜੇ ਚੌਲ ਹੈਗੇ ਉਹਨਾਂ ਦੀ ਵਰਤੋਂ ਕਰ ਸਕਦੇ ਆ। ਨਾਲ ਹੀ ਮੂੰਗ ਦਾਲ, ਯਾਨੀ ਕਿ ਮੂੰਗੀ ਮਸਰਾਂ ਦੇ ਨਾਲ ਜਿਹੜੀ ਪੀਲੀ ਮੂੰਗੀ ਹੁੰਦੀ ਉਹਦੀ ਵਰਤੋਂ ਕਰਨੀ ਹੈ। ਤੇ ਦਾਲ ਤੇ ਚੌਲ ਨੂੰ ਆਪਾਂ ਪਾ ਲੈਣਾ ਹੈ ਜੀ ਖੁੱਲੇ ਬਰਤਨ ਦੇ ਵਿੱਚ। ਖੁੱਲੇ ਬਰਤਨ ਦੇ ਵਿੱਚ ਪਾਉਣ ਤੋਂ ਬਾਅਦ ਜੀ ਮਿਕਸ ਕਰਾਂਗੇ ਤੇ ਫਿਰ ਮਲ-ਮਲ ਕੇ ਨਾ ਚੰਗੀ ਤਰ੍ਹਾਂ 4 ਤੋਂ 5 ਵਾਰੀ ਆਪਾਂ ਸਾਫ਼ ਪਾਣੀ ਦੇ ਨਾਲ ਧੋ ਲਵਾਂਗੇ ਕਿ ਇਹ ਪਾਣੀ ਦੇ ਵਿੱਚ ਨਾ ਚੰਗੀ ਤਰ੍ਹਾਂ ਦਿਖਣ ਲੱਗ ਜੇ ਤੇ ਜਿਹੜਾ ਮੈਲਾ ਜਿਹਾ ਪਾਣੀ ਹੈ ਸਾਰਾ ਉਹ ਆਪਾਂ ਕੱਢ ਦੇਣਾ ਧੋ ਧੋ ਕੇ। ਤੇ ਇਹਨੂੰ ਉਨੀ ਦੇਰ ਭਿਉਂ ਕੇ ਰੱਖਾਂਗੇ ਜੀ। ਦੂਸਰੀ ਸਾਈਡ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ 2 ਪਿਆਜ਼ ਲੰਮੇ ਕੱਟ ਕੇ ਲਏ ਆ ਜੀ, 1 ਇੰਚ ਅਦਰਕ ਦਾ ਟੁਕੜਾ ਬਰੀਕ ਕੱਟ ਕੇ, ਨਾਲ ਹੀ ਲਸਣ ਦੀਆਂ 5 ਤੋਂ 6 ਕਲੀਆਂ, 2 ਹਰੀਆਂ ਮਿਰਚਾਂ ਤੇ 1 ਲਾਲ ਮਿਰਚ। ਸਬਜ਼ੀਆਂ ਤੁਸੀਂ ਜਿਹੜੀਆਂ ਖਾਣੀਆਂ ਪਸੰਦ ਕਰਦੇ ਹੋ ਲੈ ਸਕਦੇ ਹੋ। ਇੱਥੇ ਮੈਂ ਲਿਆ ਜੀ ਅੱਧਾ ਕੱਪ ਫਰੈਸ਼ ਹਰੇ ਮਟਰ ਤੇ ਅੱਧਾ ਕੱਪ ਹੀ ਬੀਨਸ ਯਾਨੀ ਕਿ ਫਲੀਆਂ, 1 ਕੱਪ ਦੇ ਕਰੀਬ ਲਈ ਹੈ ਜੀ ਮੈਂ ਗਾਜਰ, ਨਾਲ ਹੀ 1 ਸ਼ਿਮਲਾ ਮਿਰਚ ਤੇ 2 ਮੈਂ ਟਮਾਟਰ ਲਏ ਆ ਜੀ। ਸਾਰਿਆਂ ਨੂੰ ਇਸ ਤਰ੍ਹਾਂ ਮੈਂ ਪੀਸਾਂ ਦੇ ਵਿੱਚ ਕੱਟ ਲਿਆ ਏ। ਖਿਚੜੀ ਆਪਾਂ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ, ਤੁਸੀਂ ਕੜਾਈ ਦੇ ਵਿੱਚ ਵੀ ਬਣਾ ਸਕਦੇ ਹੋ। ਕੁੱਕਰ ਰੱਖਿਆ ਗੈਸ ਦੇ ਉੱਪਰ ਤੇ ਉਹਦੇ ਵਿੱਚ ਮੈਂ ਪੌਣੀ ਕੜਛੀ ਲਈ ਆ ਜੀ ਦੇਸੀ ਘਿਓ, ਯਾਨੀ ਕਿ 3 ਚਮਚ। ਜਿਵੇਂ ਹੀ ਆਪਣਾ ਘਿਓ ਗਰਮ ਹੋ ਗਿਆ ਨਾ, ਉਹਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਸਭ ਤੋਂ ਜੀਰਾ। ਜੀਰਾ ਪਾ ਕੇ ਜੀਰੇ ਨੂੰ ਹਲਕਾ ਜਿਹਾ ਭੁੰਨ ਲਵਾਂਗੇ ਤੇ ਫਿਰ ਪਾਵਾਂਗੇ ਬਰੀਕ ਕੱਟਿਆ ਹੋਇਆ ਅਦਰਕ ਤੇ ਲਸਣ। ਤੇ ਨਾਲ ਹੀ ਆਪਾਂ ਲਾਲ ਮਿਰਚ ਪਾ ਦੇਣੀ ਹੈ ਜੀ ਤੇ ਅਦਰਕ ਲਸਣ ਨੂੰ ਨਾ ਹਲਕਾ ਜਿਹਾ ਭੁੰਨ ਲਵਾਂਗੇ, ਕੱਚੀ ਜਿਹੀ ਸਮੈਲ ਖਤਮ ਹੋ ਜਾਵੇ। ਫਿਰ ਪਾਵਾਂਗੇ ਲੰਮੇ ਕੱਟੇ ਹੋਏ ਪਿਆਜ਼। ਪਿਆਜ਼ ਪਾ ਕੇ ਨਾ ਪਿਆਜ਼ਾਂ ਨੂੰ ਵੀ ਬਸ ਆਪਾਂ 1 ਮਿੰਟ ਪਕਾਉਣਾ ਹੈ ਜੀ, ਜ਼ਿਆਦਾ ਨਹੀਂ ਇਹਨਾਂ ਦਾ ਆਪਾਂ ਰੰਗ ਬਦਲਣਾ, ਇਹਨਾਂ ਨੂੰ ਬਰਾਊਨ ਨਹੀਂ ਕਰਨਾ, ਸਿਰਫ ਇਹਨਾਂ ਦਾ ਨਾ ਕੱਚਾਪਨ ਖਤਮ ਕਰਨਾ ਹੈ 1 ਮਿੰਟ ਤੱਕ। ਇਸ ਲਈ ਆਪਾਂ ਮੀਡੀਅਮ ਸੇਕ ਤੇ ਪਿਆਜ਼ ਭੁੰਨ ਲਵਾਂਗੇ। ਪਿਆਜ਼ ਭੁੰਨ ਕੇ ਜੀ ਫਿਰ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਮੈਂ ਥੋੜ੍ਹੀਆਂ ਇਸ ਤਰ੍ਹਾਂ ਲੰਮੀਆਂ ਕੱਟ ਕੇ ਪਾ ਦਿੱਤੀਆਂ। ਨਾਲ ਹੀ ਪਾਵਾਂਗੇ ਟਮਾਟਰ। ਟਮਾਟਰ ਤੇ ਹਰੀ ਮਿਰਚ ਪਾ ਕੇ ਮਿਕਸ ਕਰਦੇ ਹੋਏ ਨਾ ਚੰਗੀ ਤਰ੍ਹਾਂ ਆਪਾਂ ਟਮਾਟਰਾਂ ਦੇ ਨਰਮ ਹੋਣ ਤੱਕ ਇਹ ਨੂੰ ਪਕਾ ਲਵਾਂਗੇ।
ਜਿਵੇਂ ਹੀ ਆਪਣੇ ਟਮਾਟਰ ਨਰਮ ਹੋ ਗਏ ਨਾ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਫਰੈਸ਼ ਹਰੇ ਮਟਰ। ਹਰੇ ਮਟਰ ਪੱਕਣ 'ਚ ਟਾਈਮ ਲੱਗ ਜਾਂਦਾ, ਇਸ ਲਈ ਮੈਂ ਹਰੇ ਮਟਰ ਪਹਿਲਾਂ ਪਾ ਦਿੱਤੇ ਆ। ਹਰੇ ਮਟਰ ਪਾ ਕੇ ਨਾ ਮਿਕਸ ਕਰਕੇ ਆਪਾਂ 1-1.5 ਮਿੰਟ ਤੱਕ ਪਕਾ ਲਵਾਂਗੇ। ਪਿਆਜ਼ਾਂ ਨੂੰ ਨਾ ਆਪਾਂ ਪਹਿਲਾਂ ਘੱਟ ਸੇਕ ਇਸ ਕਰਕੇ ਲਵਾਇਆ ਸੀ ਕਿਉਂਕਿ ਫਿਰ ਪਿਆਜ਼ ਬੈਠਦੇ ਨਹੀਂ। ਜੇ ਪਹਿਲਾਂ ਹੀ ਪਿਆਜ਼ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਤਾਂ ਫਿਰ ਪਿਆਜ਼ ਆਪਣੇ ਜਿਹੜੇ ਬੈਠ ਜਾਣੇ ਸੀ। ਮਟਰ ਪਕਾਉਣ ਤੋਂ ਬਾਅਦ ਜੀ ਫਿਰ ਪਾਵਾਂਗੇ ਸਵਾਦ ਅਨੁਸਾਰ ਨਮਕ, ਬਿਲਕੁਲ ਥੋੜੀ ਜਿਹੀ ਹਲਦੀ ਤੇ ਅੱਧਾ ਚਮਚ ਧਨੀਆ ਪਾਊਡਰ ਤੇ ਥੋੜਾ ਜਿਹਾ ਮੈਂ ਪਾਇਆ ਜੀ ਆਮਚੂਰ ਪਾਊਡਰ। ਇਹਦੇ ਨਾਲ ਖਿਚੜੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ ਤੇ ਅੱਧਾ ਚਮਚ ਕਸੂਰੀ ਮੇਥੀ। ਮਸਾਲੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ 1 ਮਿੰਟ ਤੱਕ ਮਸਾਲਿਆਂ ਨੂੰ ਵੀ ਆਪਾਂ ਭੁੰਨ ਲਵਾਂਗੇ। ਤੇ ਸੇਕ ਆਪਾਂ ਇਥੇ ਨਾ ਗੈਸ ਦਾ ਯਾਨੀ ਕਿ ਫਲੇਮ ਮੀਡੀਅਮ ਰੱਖਣੀ ਆ। 1-1.5 ਮਿੰਟ ਪਕਾਉਣ ਤੋਂ ਬਾਅਦ ਜੀ ਫਿਰ ਪਾਵਾਂਗੇ ਆਪਣੀਆਂ ਸਬਜ਼ੀਆਂ। ਪਹਿਲਾਂ ਆਪਾਂ ਬੀਨਸ ਪਾਵਾਂਗੇ, ਫਿਰ ਗਾਜਰ ਤੇ ਫਿਰ ਪਾਵਾਂਗੇ ਸ਼ਿਮਲਾ ਮਿਰਚ। ਤੁਸੀਂ ਇੱਥੇ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਲੈ ਸਕਦੇ ਹੋ ਜੀ, ਜੋ ਤੁਸੀਂ ਖਾਣੀਆਂ ਪਸੰਦ ਕਰ ਸਕਦੇ ਹੋ। ਆਲੂ ਵੀ ਪਾ ਸਕਦੇ ਹੋ ਤੁਸੀਂ, ਖੁੰਬਾ ਪਾ ਸਕਦੇ ਹੋ, ਬਰੋਕਲੀ ਪਾ ਸਕਦੇ ਹੋ ਤੇ ਫਿਰ ਜਾਂ ਇੱਥੇ ਫੁੱਲ ਗੋਭੀ ਦੀ ਵੀ ਵਰਤੋਂ ਕਰ ਸਕਦੇ ਹੋ। ਜੋ ਸਬਜ਼ੀਆਂ ਤੁਸੀਂ ਖਾਣੀਆਂ ਪਸੰਦ ਕਰਦੇ ਹੋ ਨਾ ਤੇ ਉਹ ਤੁਸੀਂ ਪਾ ਸਕਦੇ ਹੋ। ਤੇ ਇਹ ਨਹੀਂ ਕਿ ਤੁਸੀਂ ਸਾਰੀਆਂ ਸਬਜ਼ੀਆਂ ਇੱਕੋ ਜਿਹੀਆਂ ਪਾਉਣੀਆਂ, ਜਿਹੜੀ ਸਬਜ਼ੀ ਤੁਸੀਂ ਘੱਟ ਵੱਧ ਖਾਣਾ ਪਸੰਦ ਕਰਦੇ ਹੋ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਕੁਆਂਟੀਟੀ ਮੈਟਰ ਨਹੀਂ ਕਰਦੀ, ਬਸ ਆਪਣੀ ਖਿਚੜੀ ਵਧੀਆ ਬਣਨੀ ਚਾਹੀਦੀ ਹੈ। ਸਬਜ਼ੀਆਂ ਪਾ ਕੇ ਉਹਨਾਂ ਨੂੰ ਜੀ ਮੈਂ 1 ਮਿੰਟ ਹੀ ਪਕਾਇਆ, ਜ਼ਿਆਦਾ ਨਹੀਂ ਪਕਾਉਣਾ। ਤੇ ਫਿਰ ਆਪਾਂ ਚੰਗੀ ਤਰ੍ਹਾਂ ਜਿਹੜੀ ਆਪਣੇ ਦਾਲ ਤੇ ਚੌਲ ਯਾਨੀ ਕਿ ਖਿਚੜੀ ਧੋ ਕੇ ਪਾ ਦੇਣੀ ਆ। ਤੇ ਨਾਲ ਹੀ ਇੱਥੇ ਆਪਣੇ ਕੋਲੇ 1 ਕੱਪ ਚੌਲਾਂ ਦਾ ਤੇ 1 ਕੱਪ ਦਾਲ ਦਾ ਸੀ ਤੇ ਮੈਂ ਇੱਥੇ ਟੋਟਲ 8 ਕੱਪ ਪਾਣੀ ਦੇ ਲਏ ਆ, ਕਿਉਂਕਿ ਨਾ ਆਪਾਂ ਸੁੱਕੀ ਖਿਚੜੀ ਨਹੀਂ ਬਣਾ ਕੇ ਤਿਆਰ ਕਰਨੀ, ਆਪਾਂ ਹਲਕੀ ਜਿਹੀ ਗ੍ਰੇਵੀ ਵਾਲੀ ਖਿਚੜੀ ਬਣਾ ਕੇ ਤਿਆਰ ਕਰਾਂਗੇ ਤੇ ਉਹ ਗ੍ਰੇਵੀ ਵਾਲੀ ਖਿਚੜੀ ਨਾ ਖਾਣ ਦੇ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਪਾਣੀ ਪਾ ਕੇ ਸਾਰੀਆਂ ਚੀਜ਼ਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ ਤੇ ਫਿਰ ਲਗਾ ਦੇਣਾ ਹੈ ਜੀ ਆਪਾਂ ਕੁੱਕਰ ਦਾ ਢੱਕਣ। ਕੁੱਕਰ ਦਾ ਢੱਕਣ ਲਗਾ ਕੇ ਆਪਾਂ 2 ਵਿਸਲ ਲਗਾਉਣੀ ਆ। ਇੱਕ ਵਿਸਲ ਆਪਾਂ ਹਾਈ ਫਲੇਮ ਤੇ ਲਗਾਵਾਂਗੇ ਤੇ ਦੂਸਰੀ ਵਿਸਲ ਆਪਾਂ ਲਗਾਉਣੀ ਹੈ ਜੀ ਲੋ ਟੂ ਮੀਡੀਅਮ ਫਲੇਮ ਤੇ। ਤੇ ਫਿਰ ਆਪਾਂ ਗੈਸ ਬੰਦ ਕਰ ਦੇਣਾ ਹੈ। ਗੈਸ ਬੰਦ ਕਰਕੇ ਜੀ ਫਿਰ ਜਿਵੇਂ ਸਟੀਮ ਨਿਕਲ ਗਈ, ਕੁੱਕਰ ਖੋਲ ਲਿਆ ਏ ਮੈਂ ਤੇ ਦੇਖੋ ਹਜੇ ਵੀ ਖਿਚੜੀ ਬਹੁਤ ਜ਼ਿਆਦਾ ਗਰਮ ਆ, ਕਿਉਂਕਿ ਥੋੜੀ ਜਿਹੀ ਸਟੀਮ ਮੈਂ ਖੁਦ ਵੀ ਕੱਢ ਦਿੱਤੀ ਸੀ। ਇੱਕ ਵਾਰੀ ਚੰਗੀ ਤਰ੍ਹਾਂ ਖਿਚੜੀ ਨੂੰ ਮਿਕਸ ਕਰਕੇ ਦੇਖਾਂਗੇ, ਆਪਣੀ ਖਿਚੜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਫਿਰ ਵੀ ਨਾ ਆਪਾਂ ਇਹਨੂੰ 5 ਮਿੰਟ ਦੇ ਲਈ ਖਿਚੜੀ ਨੂੰ ਕਵਰ ਕਰਕੇ 5 ਤੋਂ 10 ਮਿੰਟ ਲਈ ਆਪਾਂ ਰੈਸਟ ਦਿਆਂਗੇ। ਉਹਦੇ ਨਾਲ ਇਹ ਖਿਚੜੀ ਦਾ ਨਾ ਟੇਸਟ ਆ ਹੋਰ ਵੀ ਵਧੀਆ ਬਣ ਜਾਵੇਗਾ ਸਟੀਮ ਦੇ ਨਾਲ। ਤੁਸੀਂ ਇਸ ਤਰ੍ਹਾਂ ਵੀ ਖਾਓਗੇ ਤਾਂ ਵੀ ਵਧੀਆ ਬਣਦੀ ਆ, ਪਰ ਮੈਂ ਨਾ ਇਹਨੂੰ 10 ਮਿੰਟ ਦੀ ਸਟੀਮ ਦੇ ਦਿੱਤੀ ਸੀ ਤੇ ਆਪਾਂ 10 ਮਿੰਟ ਬਾਅਦ ਫਿਰ ਚੈੱਕ ਕਰ ਲੈਂਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ, ਦੇਖਣ ਦੇ ਵਿੱਚ ਖਿਚੜੀ ਕਿੰਨੀ ਵਧੀਆ ਤੇ ਖਾਣ ਦੇ ਵਿੱਚ ਵੀ ਨਾ ਬਹੁਤ ਲਾਜਵਾਬ ਬਣ ਕੇ ਤਿਆਰ ਹੁੰਦੀ ਆ, ਬਹੁਤ ਹੀ ਜ਼ਬਰਦਸਤ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾਇਓ, ਸਾਰੇ ਬਹੁਤ ਪਸੰਦ ਕਰਨਗੇ ਤੇ ਖੁਸ਼ ਹੋ ਕੇ ਖਾਣਗੇ। ਜਦੋਂ ਵੀ ਕਦੇ ਹਲਕਾ ਫੁਲਕਾ ਖਾਣ ਦਾ ਮਨ ਕਰੇ ਜਾਂ ਇਸ ਤਰ੍ਹਾਂ ਦਾ ਕੁਝ ਖਾਣ ਦਾ ਮਨ ਕਰੇ। ਫਿਰ ਪਾ ਦਿੱਤਾ ਜੀ ਉੱਪਰ ਜੀ ਫਰੈਸ਼ ਹਰਾ ਧਨੀਆ। ਫਰੈਸ਼ ਹਰਾ ਧਨੀਆ ਪਾ ਕੇ ਨਾ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਤੇ ਖਿਚੜੀ ਆਪਣੀ ਬਣ ਕੇ ਤਿਆਰ ਹੈ ਜੀ। ਗਰਮਾ ਗਰਮ ਸਰਵ ਕਰਾਂਗੇ ਤੇ ਨਾਲ ਮੈਂ ਬਣਾਇਆ ਸੀ ਜੀ ਬੂੰਦੀ ਦਾ ਰਾਇਤਾ ਤੇ ਸਲਾਦ, ਅਚਾਰ। ਬਹੁਤ ਹੀ ਸਵਾਦ ਲੱਗਦੀ ਹੈ। ਜਿਸ ਤਰ੍ਹਾਂ ਤੁਸੀਂ ਖਾਣੀ ਪਸੰਦ ਕਰਦੇ ਹੋ, ਉਸੇ ਹਿਸਾਬ ਨਾਲ ਖਾ ਸਕਦੇ ਹੋ। ਤੇ ਗਰਮਾ ਗਰਮ ਸਰਵ ਕਰਾਂਗੇ ਤੇ ਖਾਵਾਂਗੇ। ਤੇ ਸਾਡੇ ਘਰ ਦੇ ਵਿੱਚ ਤਾਂ ਵੀਕ ਦੇ ਵਿੱਚ ਕਈ ਵਾਰੀ 2 ਤੋਂ 3 ਵਾਰ ਵੀ ਬਣ ਜਾਂਦੀ ਹੈ, ਕਿਉਂਕਿ ਸਾਰੇ ਬਹੁਤ ਪਸੰਦ ਕਰਦੇ ਆ। ਮੈਂ ਹਮੇਸ਼ਾ ਹੀ ਸਬਜ਼ੀਆਂ ਪਾ ਕੇ ਬਣਾਉਂਦੀ ਹਾਂ। ਤੁਸੀਂ ਵੀ ਇੱਕ ਵਾਰੀ ਬਣਾ ਕੇ ਦੇਖਿਓ ਤੇ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਉੱਪਰ ਜੀ ਮੈਂ ਪਾ ਦਿੱਤਾ ਜੀ ਘਰ ਦਾ ਫਰੈਸ਼ ਮੱਖਣ ਤੇ ਜਾਂ ਫਿਰ ਪਾਓ ਦੇਸੀ ਘਿਓ ਦਾ ਇੱਕ ਚਮਚ। ਲਓ ਜੀ, ਖਿਚੜੀ ਗਰਮਾ ਗਰਮ ਖਾਓ ਤੇ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ। ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਲਾਈਕ, ਸ਼ੇਅਰ ਜਰੂਰ ਕਰਿਓ। ਮਿਲਦੇ ਹਾਂ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।